ਆਪਾਂ ਨੂੰ ਵੀਰ ਇੱਥੇ ਟੱਕਰਿਆ ਗੁਰਪ੍ਰੀਤ ਸਿੰਘ ਨਿਸ਼ਾਨੇ ਖ਼ਾਲਸਾ, ਤੁਸੀਂ ਇਹਨਾਂ ਨੂੰ ਪੇਜ ਤੇ ਇਹਨਾਂ ਦਾ ਜਿਹੜਾ ਦੇਖਦੇ ਆ। ਤੇ ਵੀਰ ਵੀ ਇੱਥੇ ਮੈਨੂੰ ਪਤਾ ਲੱਗਾ ਵੀ ਲੋਕਲ ਆ ਤਰਨ ਤਾਰਨ ਦਾ, ਭਰਾ ਦੀ ਵੋਟ ਇੱਥੇ ਹੀ ਆ। ਜੇ ਕਹੋ ਤਾਂ ਆਧਾਰ ਕਾਰਡ ਵੀ ਚੈੱਕ ਕਰਾ ਦਿੰਦੇ ਆ, ਪਰ ਨਹੀਂ, ਆਪਾਂ ਚੱਲ ਵੀਰ ਕਹਿੰਦਾ ਮੈਂ ਇੱਥੇ ਦਾ ਆ, ਹੁਣ ਮੈਨੂੰ ਅੱਜ ਪਤਾ ਲੱਗਾ, ਵੀਡੀਓ ਤੇ ਚੱਲ ਦੇਖਦੇ ਰਹਿੰਦੇ। ਵੀਰ, ਇਸ ਵੇਲੇ ਤਰਨ ਤਾਰਨ ਦਾ ਮਾਹੌਲ ਕਿੱਦਾਂ ਦਾ?
ਦੇਖੋ ਜੀ, ਤਰਨ ਤਾਰਨ ਇਹ ਮਾਝੇ ਦੀ ਧਰਤੀ ਆ, ਸੂਰਮਿਆਂ ਦੀ ਧਰਤੀ ਆ। ਇਹ ਉਹ ਧਰਤੀ ਆ ਜਿਨ੍ਹਾਂ ਨੇ ਮੁਕਤਸਰ ਜਾ ਕੇ ਨਾ ਖਦਰਾਣੇ ਦੀ ਢਾਬ ਦੇ ਉੱਤੇ ਕਲਗੀਧਰ ਪਾਤਸ਼ਾਹ ਦਾ ਸਾਥ ਦਿੱਤਾ ਸੀ। ਇਹ ਯੋਧਿਆਂ ਸੂਰਮਿਆਂ ਦੀ ਧਰਤੀ ਆ। ਇਹ ਉਹ ਧਰਤੀ ਆ ਜਿਨ੍ਹਾਂ ਨੇ ਨਾਕੇ ਲਾ ਕੇ ਤੇ ਮੁਗਲਾਂ ਕੋਲੋਂ ਟਕੇ ਕਰਾ ਲਏ ਸੀ। ਕਹਿੰਦੇ ਸੀ ਨਾ ਕਿ ਸਿੰਘ ਖਤਮ ਹੋ ਗਏ ਆ, ਤੇ ਇਸ ਧਰਤੀ ਦੇ ਉੱਤੇ ਨਾਕਾ ਲਾਤਾ ਸੀ ਬਾਬਾ ਬੋਤਾ ਸਿੰਘ ਨੇ, ਬਾਬਾ ਗਰਜਾ ਸਿੰਘ ਨੇ। ਇਹ ਸੂਰਮਿਆਂ ਦੀ ਧਰਤੀ ਆ ਔਰ ਇੱਥੋਂ ਦੇ ਹਰ ਇੱਕ ਜੰਮਣ ਵਾਲਾ ਬੱਚਾ ਜਿਹੜਾ ਉਹ ਘੋੜਸਵਾਰੀ ਦਾ, ਗੱਤਕੇ ਦਾ ਸ਼ੌਕੀਨ ਆ। ਔਰ ਮਾਝੇ ਦੀ ਧਰਤੀ ਜਿਹੜੀ ਆ, ਇਹ ਜਿੱਥੇ ਗੁਰੂਆਂ ਪੀਰਾਂ ਦੀ ਧਰਤੀ ਆ, ਉੱਥੇ ਸ਼ਹੀਦ ਸਿੰਘਾਂ ਦੀ, ਜਿਹੜੇ ਮਰਜ਼ੀ ਤੁਸੀਂ ਏਰੀਏ ਵੱਲ ਨਿਗਾਹ ਮਾਰ ਲਓ, ਪਿੰਡਾਂ ਦੇ ਵਿੱਚ ਸਿੰਘ ਜਿਹੜੇ ਆ ਉਹ ਸ਼ਹੀਦ ਹੋਏ ਨੇ। ਉਹਨਾਂ ਦੇ ਪਰਿਵਾਰ ਅੱਜ ਜਿਹੜਾ ਵਾ ਉਹ ਭਾਈ ਅੰਮ੍ਰਿਤਪਾਲ ਦੀ ਜਥੇਬੰਦੀ ਵਾਰਸ ਪੰਜਾਬ ਦੀ, ਉਹਦੇ ਨਾਲ ਦਿਲੋਂ ਖੜੇ ਨੇ। ਔਰ ਜਿੱਦਾਂ ਪਹਿਲਾਂ 2024 ਦੇ ਵਿੱਚ ਭਾਈ ਅੰਮ੍ਰਿਤਪਾਲ ਜੀ ਨੂੰ ਜਿਤਾਇਆ, ਉਸੇ ਤਰ੍ਹਾਂ ਭਾਈ ਮਨਦੀਪ ਸਿੰਘ ਦਾ ਜਿਹੜਾ ਸਾਥ ਦੇਣ ਲਈ ਸਾਰੀ ਸਿੱਖ ਕੌਮ ਜਿਹੜੀ ਆ ਉਹ ਨਾਲ ਖੜੀ ਆ ਜੀ।
ਭਾਜੀ, ਇਹ ਤਾਂ ਵੋਟਾਂ ਵਿੱਚ ਅਕਸਰ ਹੁੰਦਾ ਵੀ ਜਿੱਦਾਂ ਪੈਸੇ ਵੰਡ ਲਓ ਬਈ, ਨਸ਼ਾ ਵੰਡ ਕੇ ਵੋਟਾਂ ਲੈ ਲਓ ਬਈ, ਜਾਂ ਕੋਈ ਲਾ ਲਓ ਵੀ ਕਿਸੇ ਨੂੰ, ਚਲੋ ਏਦਾਂ ਵੀ ਕਈ ਪਰਿਵਾਰ ਵਿਚਾਰੇ ਸਮਰੱਥ ਨਹੀਂ ਹੁੰਦੇ ਨਾ, ਅਗਲੇ ਨੂੰ ਹੁੰਦਾ ਵੀ ਚੱਲ ਸਾਡਾ ਗੁਜ਼ਾਰਾ ਹੋ ਜਾਵੇ, ਕਈ ਜਦੋਂ ਰਾਸ਼ਨ ਵੀ ਪਹੁੰਚਾ ਦਿੰਦੇ ਆ, ਕਈ ਇੱਥੇ ਤੱਕ ਵੀ ਕੱਪੜੇ ਤੱਕ ਵੀ ਵੰਡਣ ਚੱਲ ਜਾਂਦੇ ਆ। ਤੇ ਬਈ ਇਸ ਧਰਤੀ ਤੇ ਲੋਕ ਕਿੱਦਾਂ ਦੇ ਆ? ਇਸ ਧਰਤੀ ਦਾ ਲੋਕਾਂ ਦਾ ਜਿਹੜਾ ਟੇਸਟ ਆ, ਉਹ ਕਿੱਦਾਂ ਦਾ ਆ? ਉਹ ਪੰਜਾਬ ਦੇ ਲੋਕੀ ਜਾਣਨਾ ਚਾਹੁੰਦੇ ਆ ਵੀ ਤਰਨ ਤਾਰਨ ਦੇ ਲੋਕਾਂ ਦੀ ਜਿਹੜੀ ਸਥਿਤੀ ਕਿੱਦਾਂ ਦੀ ਆ?
ਦੇਖੋ ਜੀ, ਜੇ ਦੂਜੀਆਂ ਪਾਰਟੀਆਂ ਪੂਲਟੀਆਂ ਦੀ ਗੱਲ ਕਰੀਏ ਤੇ ਐਸੇ ਲੋਕ ਸਾਰਿਆਂ 'ਚ ਹੈਗੇ ਆ, ਪਰ ਜੇ ਆਪਾਂ ਕੌਮ ਦੀ ਗੱਲ ਕਰਾਂਗੇ, ਪੰਥ ਦੀ ਗੱਲ ਕਰਾਂਗੇ, ਇੱਥੇ ਤੁਹਾਨੂੰ ਕੋਈ ਵੀ ਬੰਦਾ ਐਸਾ ਨਹੀਂ ਦਿਖੂਗਾ ਜਿਹੜਾ ਕਹਿ ਦੇ ਕਿ ਮੈਨੂੰ ਦਿਹਾੜੀ ਮਿਲਣੀ ਹੈ ਤੇ ਮੈਂ ਤਾਂ ਆਇਆ ਹਾਂ। ਇੱਥੇ ਜਿਹੜਾ ਵੀ ਬੰਦਾ ਆਇਆ, ਉਹ ਘਰੋਂ ਅਰਦਾਸ ਕਰਕੇ ਆਇਆ ਕਿ ਦੁਕਾਲੰ ਪਰਨਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਗੁਰੂ ਸਾਹਿਬ ਜੀ, ਤੁਸੀਂ ਸਾਡੇ ਰੋਮ ਰੋਮ ਵਿੱਚ ਸਾਡੇ ਅੰਗ ਸੰਗ ਹੋ। ਔਰ ਜਿਹੜਾ ਬੰਦਾ ਘਰੋਂ ਆਇਆ, ਅਰਦਾਸ ਕਰਕੇ ਆਇਆ ਕਿ ਅਸੀਂ ਸਿੱਖਾਂ ਨੇ ਸਿੱਖਾਂ ਦੇ ਨਾਲ ਖਲੋਣਾ, ਔਰ ਅੱਜ ਇਹ ਗੱਲ ਸਿੱਖ ਜਿਹੜੀ ਉਹ ਸਾਬਤ ਕਰ ਰਹੇ ਆ। ਇੱਥੇ ਕੋਈ ਬੰਦਾ ਪੈਸੇ ਲੈ ਕੇ ਨਹੀਂ ਆਇਆ, ਇਸ ਜਥੇਬੰਦੀ ਨਾਲ ਕੋਈ ਬੰਦਾ ਦਿਹਾੜੀ ਤੇ ਨਹੀਂ ਆ, ਕੋਈ ਕੱਪੜਿਆਂ ਦਾ ਲਾਲਚ ਨਹੀਂ, ਔਰ ਇਹਨਾਂ ਨੇ ਕੋਈ ਸ਼ਰਾਬ ਨਹੀਂ ਵੰਡਣੀ, ਇਹਨਾਂ ਨੇ ਕੋਈ ਪੈਸੇ ਨਹੀਂ ਵੰਡਣੇ। ਹਾਂ, ਜੇ ਵੰਡਾਂਗੇ ਤਾਂ ਗੁਰਸਿੱਖੀ ਦਾ ਇਤਿਹਾਸ ਵੰਡਾਂਗੇ। ਗੱਲ ਕਰਾਂਗੇ ਤਾਂ ਅਸੀਂ ਆਪਣੇ ਗੁਰੂਆਂ ਦੀ ਜੋ ਦਿੱਤੀ ਹੋਈ ਸਿੱਖਿਆ, ਜਿਹੜੀ ਸਾਨੂੰ ਗੁਰੂਆਂ ਨੇ ਸੋਚ ਬਖਸ਼ੀ ਹੋਈ ਆ, ਉਹਦਾ ਇਤਿਹਾਸ ਜਿਹੜਾ ਵੀ ਸਾਡੇ ਕੋਲ ਇੱਥੇ ਚੱਲ ਕੇ ਆਊਗਾ, ਉਹਨੂੰ ਕਿਤੇ ਨਾ ਕਿਤੇ ਗੁਰ ਇਤਿਹਾਸ ਨਾਲ ਜੋੜਿਆ ਜਾਊਗਾ, ਜਿਹਦੇ ਨਾਲ ਇਹ ਜਿੱਥੇ ਦੇਖੋ ਇੱਕ ਤਰੀਕੇ ਨਾਲ ਵੋਟਾਂ ਦੇ ਵਿੱਚ ਰੈਲੀ ਕਹਿ ਦੋ ਤੇ ਅਸੀਂ ਕਹਿ ਦਿੰਦੇ ਆ ਸੰਗਤ। ਇੱਥੇ ਇਹ ਰੈਲੀ ਨਹੀਂ, ਇਹ ਸੰਗਤ ਇਕੱਠੀ ਹੋਈ ਆ। ਸੰਗਤ ਕਿਉਂ? ਕਿਉਂਕਿ ਗੱਲ ਗੁਰੂ ਦੀ ਆ, ਗੱਲ ਸੂਰਮਿਆਂ ਦੀ ਆ, ਗੱਲ ਸ਼ਹੀਦਾਂ ਦੀ ਆ।
ਭਾਜੀ, ਜਿੱਦਾਂ ਲਾ ਲਓ ਵੀ ਜਿੱਦਾਂ ਕਈ ਵੇਲੇ ਕਹਿਣ ਲੱਗ ਪੈਂਦੇ ਆ ਲੋਕ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਜਥੇਬੰਦੀ ਆ ਥੋੜਾ ਕੱਟੜਪੰਥੀ ਜਿੱਦਾਂ ਵਿਚਾਰਧਾਰਾ, ਉਹ ਚੀਜ਼ ਨੂੰ ਪ੍ਰਮੋਟ ਕਰਦੇ ਲੋਕੀ, ਜਿੱਦਾਂ ਲਾ ਲਓ ਜਾਂ ਉਹਨਾਂ ਨਾਲ ਜਿਹੜੇ ਨਹੀਂ ਸਹਿਮਤ ਹੋਊਗੇ ਉਹ ਕਰਦੇ ਜਾਂ ਕੁਝ ਵੀ ਲਾ ਲਓ ਹਨਾ। ਮਤਲਬ ਜਿਹੜੇ ਬਾਕੀ ਭਾਈਚਾਰੇ ਆ, ਤੁਹਾਨੂੰ ਕੀ ਲੱਗਦਾ ਵੀ ਉਹਨਾਂ ਨੂੰ ਨਾਲ ਲੈ ਕੇ ਚੱਲਣ ਲਈ ਇਸ ਜਥੇਬੰਦੀ ਵੱਲੋਂ ਕੀ ਕੀਤਾ ਜਾਊਗਾ? ਤੁਸੀਂ ਵੀ ਇਸ ਜਥੇਬੰਦੀ ਵਿੱਚ ਜੁੜੇ ਆ।
ਬਿਲਕੁਲ ਵੀ ਕੱਟੜਪੰਥੀ ਨਹੀਂ ਹੈਗੀ ਇਹ। ਸਿੱਖ ਦੇ ਵਿੱਚ ਦੋ ਗੱਲਾਂ ਹੁੰਦੀਆਂ, ਲੋਕ ਕਹਿ ਦਿੰਦੇ ਕੱਟੜਪੰਥੀ, ਪਰ ਅਸੀਂ ਕਹਿ ਦਿੰਦੇ ਪਰਪੱਕ। ਔਰ ਪਰਪੱਕ ਜਿਹੜਾ ਹੁੰਦਾ ਨਾ, ਉਹ ਹਰ ਇੱਕ ਸਿੱਖ ਨੂੰ ਹੋਣਾ ਚਾਹੀਦਾ। ਇੱਥੇ ਤੁਹਾਨੂੰ ਕੋਈ ਵੀ ਬੰਦਾ ਕੱਟੜ ਨਹੀਂ ਦਿਖੂਗਾ। ਇੱਥੇ ਜਿੰਨੇ ਤੁਹਾਨੂੰ ਬੰਦੇ ਦਿਖਣਗੇ, ਸਾਰੇ ਗੁਰੂ ਨਾਲ ਪ੍ਰੇਮ ਵਾਲੇ। ਕੋਈ ਵੀ ਕੱਟੜ ਸੋਚ ਨਹੀਂ, ਕੋਈ ਕੱਟੜ ਵਿਚਾਰਧਾਰਾ ਨਹੀਂ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ। ਤੁਹਾਨੂੰ ਇਸੇ ਹਿੰਦੂ ਪਰਿਵਾਰ ਦੇ ਬੰਦੇ, ਨੀਲ ਕਮਲ ਜੋਸ਼ੀ ਬਹੁਤ ਵਧੀਆ ਬੰਦਾ ਔਰ ਹਿੰਦੂ ਫੈਮਿਲੀ ਤੋਂ ਬੰਦਾ ਅੱਗੇ ਉੱਠ ਕੇ ਜਿਹਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਭ ਤੋਂ ਵੱਧ ਵੋਟਾਂ ਆਪਣੀ ਵਾਰਡ 'ਚ ਪਾਈਆਂ ਤਰਨਤਾਰਨ ਸ਼ਹਿਰ ਦੇ ਵਿੱਚ। ਤੁਹਾਨੂੰ ਇੱਥੇ ਉਹ ਬੰਦੇ ਮਿਲਣਗੇ ਜਿਨ੍ਹਾਂ ਦੇ ਪਰਿਵਾਰ ਸ਼ਹੀਦ ਹੋਏ ਆ, ਉਹ ਸਾਰਾ ਸਾਰਾ ਪਰਿਵਾਰ ਇੱਥੇ ਪਹੁੰਚਿਆ ਹੋਇਆ। ਔਰ ਇਸ ਕਰਕੇ ਬਿਲਕੁਲ ਵੀ ਕੱਟੜਤਾ ਵਾਲੀ ਕੋਈ ਗੱਲ ਨਹੀਂ। ਔਰ ਅਸੀਂ ਹਰ ਇੱਕ ਭੈਣ ਭਰਾ ਨੂੰ ਨਾਲ ਜੋੜਨ ਦੀ ਗੱਲ ਕਰਦੇ ਹਾਂ। ਤੇ ਸਾਡਾ ਜਿਹੜਾ ਇਤਿਹਾਸ ਹੈ ਨਾ, ਉਹ ਕਹਿੰਦੇ ਆ ਕਿ ਆ ਜੋ ਜਿਹਨੇ ਨੱਚਣਾ ਖੰਡੇ ਦੀ ਧਾਰ ਤੇ, ਤੇ ਜਿਹੜੀ ਕੌਮ ਤਲਵਾਰਾਂ ਦੀ ਛਾਂ ਥੱਲੇ ਪੈਦਾ ਹੋਈ ਹੋਵੇ ਨਾ, ਫਿਰ ਉਹਨੂੰ ਗੱਲ ਖੰਡਿਆਂ ਦੇ ਖੜਾਕ ਹੀ ਸੁਣਦੇ ਆ। ਇਸ ਕਰਕੇ ਇੱਕ ਚ ਕੱਟੜਵਾਦ ਕੋਈ ਨਹੀਂ। ਸਾਨੂੰ ਜਿਹੜਾ ਜਨਮ ਹੀ ਖੰਡੇ ਦੀ ਧਾਰਾਂ ਚੋਂ ਮਿਲਿਆ, ਤੇ ਫਿਰ ਅਸੀਂ ਗੱਲ ਉਦਾਂ ਦੀ ਕਰਦੇ ਆ। ਇਹ ਚ ਕੱਟੜ ਦਾ ਕੋਈ ਨਹੀਂ, ਗੱਲ ਪ੍ਰੇਮ ਦੀ ਹੈ ਸਾਰੀ।
ਭਾਜੀ, ਇਹ ਤੁਹਾਨੂੰ ਕੀ ਲੱਗਦਾ ਵੀ ਭਾਈ ਮਨਦੀਪ ਸਿੰਘ ਦਾ ਇਸ ਵੇਲੇ ਮੁਕਾਬਲਾ ਜਿਹੜਾ ਸਰਕਾਰ ਨਾਲ ਆ ਜਾਂ ਅਕਾਲੀ ਦਲ ਨਾਲ ਆ ਜਾਂ ਕਾਂਗਰਸ ਪਾਰਟੀ ਨਾਲ ਜਾਂ ਫੁੱਲ ਵਾਲਿਆਂ ਨਾਲ ਆ?
ਦੇਖੋ ਜੀ, ਮੁਕਾਬਲੇ ਦੀ ਆਪਾਂ ਗੱਲ ਕਰੀਏ ਤਾਂ ਭਾਈ ਮਨਦੀਪ ਸਿੰਘ ਜੀ ਜਿਹੜੇ ਆ, ਉਹ ਬਹੁਤ ਦੇਰ ਨਾਲ ਚੋਣ ਮੈਦਾਨ ਚ ਆਏ ਆ। ਔਰ ਜਿੰਨੀ ਉਹ ਦੇਰ ਨਾਲ ਆਏ ਆ, ਓਨੀ ਵੱਡੀ ਛਾਲ ਜਿਹੜੀ ਆਂਦੇ, ਜਿੱਦਾਂ ਪੀਂਘ ਜਿੰਨੀ ਪਿੱਛੇ ਨੂੰ ਖਿੱਚੋ ਨਾ, ਉਹ ਜੇ ਛੱਡੋ ਤੇ ਓਨੀ ਅੱਗੇ ਨੂੰ ਜਾਂਦੀ। ਉਹੀ ਗੱਲ ਹੋਈ ਆ ਕਿ ਜਿੰਨਾ ਉਹ ਦੇਰ ਨਾਲ ਮੈਦਾਨ ਚ ਉਤਰਿਆ, ਓਨੀ ਜ਼ਿਆਦਾ ਛਲਾਂਗ ਜਿਹੜੀ ਆ ਲੋਕਾਂ ਦੇ ਦਿਲਾਂ ਦੇ ਵਿੱਚ, ਘਰ ਘਰ ਦੇ ਵਿੱਚ ਦਿਲਾਂ 'ਚ ਵਸ ਗਏ ਆ। ਜੇ ਆਪਾਂ ਮੁਕਾਬਲੇ ਦੀ ਗੱਲ ਕਰੀਏ ਤਾਂ ਵੈਸੇ ਪੰਥ ਦਾ ਮੁਕਾਬਲਾ ਤਾਂ ਅੱਜ ਤੱਕ ਜ਼ਕਰੀਆ ਖਾਨ ਵਰਗੇ ਨਹੀਂ ਕਰ ਸਕੇ, ਕੋਈ ਅਹਿਮਦ ਸ਼ਾਹ ਅਬਦਾਲੀ ਵਰਗੇ ਨਹੀਂ ਕਰ ਸਕੇ। ਇਸ ਕਰਕੇ ਇਹ ਹਜੇ ਤੱਕ ਜੇ ਸੰਗਤਾਂ ਦਾ ਪ੍ਰਭਾਵ, ਪਿੰਡਾਂ ਦਾ ਮਾਹੌਲ ਵੇਖੀਏ, ਭੈਣਾਂ ਭਰਾਵਾਂ ਦਾ ਮਾਹੌਲ ਵੇਖੀਏ, ਤਾਂ ਸਾਰੇ ਕਹਿ ਦਿੰਦੇ ਆ ਕਿ ਦਿਲੋਂ, ਇਹ ਨਹੀਂ ਉੱਪਰੋਂ, ਕਿ ਦਿਲੋਂ ਸਾਡਾ ਪੂਰੇ ਦਾ ਪੂਰਾ ਜਿਹੜਾ ਪਰਿਵਾਰ ਆ, ਉਹ ਵੋਟ ਭਾਈ ਮਨਦੀਪ ਸਿੰਘ ਨੂੰ ਪਾਊਗਾ। ਪਾਊਗਾ ਕਿਉਂ? ਕਿਉਂਕਿ ਉਹਦੀ ਕਿਸੇ ਨਾਲ ਦੁਸ਼ਮਣੀ ਨਹੀਂ ਸੀ, ਉਹਨੇ ਕੌਮ ਕਰਕੇ ਕੁਰਬਾਨੀ ਕੀਤੀ। ਉਹਨੇ ਜੇ ਜੇਲ੍ਹ ਦੇ ਵਿੱਚ ਕੁੱਟ ਖਾਧੀ ਆ ਬਹੁਤ ਜ਼ਿਆਦਾ ਬੁਰੀ ਤਰ੍ਹਾਂ, ਉਹਨੇ ਕੌਮ ਕਰਕੇ ਖਾਧੀ, ਕੋਈ ਉਹਦੀ ਪਰਸਨਲ ਦੁਸ਼ਮਣੀ ਨਹੀਂ ਸੀ। ਔਰ ਜਿਹੜਾ ਬੰਦਾ ਕੌਮ ਲਈ ਕੁਰਬਾਨੀ ਕਰਦਾ, ਕਿਉਂਕਿ ਜਦੋਂ ਬੰਦਾ ਸਿੰਘ ਬਹਾਦਰ ਪੰਜਾਬ ਵਿੱਚ ਆਇਆ ਸੀ ਨਾ, ਤਾਂ ਸਾਰਿਆਂ ਨੇ ਬਾਬਾ ਬੰਦਾ ਸਿੰਘ ਬਹਾਦਰ ਦਾ ਸਾਥ ਨਹੀਂ ਦਿੱਤਾ, ਪਰ ਜਿਨ੍ਹਾਂ ਨੇ ਸਾਥ ਦਿੱਤਾ ਨਾ ਬਾਬਾ ਬੰਦਾ ਸਿੰਘ ਬਹਾਦਰ ਦਾ, ਪੂਰੀ ਦੁਨੀਆ ਦੇ ਸਾਰੇ ਕੋਨੇ ਦੇ ਵਿੱਚ ਅੱਜ ਵੀ ਜਦੋਂ ਅਰਦਾਸ ਹੁੰਦੀ ਤਾਂ ਉਹਨਾਂ ਸੂਰਮਿਆਂ ਦੇ ਅੱਗੇ ਸਜਦਾ ਹੁੰਦਾ, ਸਿਰ ਝੁਕਦਾ, ਜਿਨ੍ਹਾਂ ਨੇ ਸਾਥ ਦਿੱਤਾ ਸੀ, ਕਿਉਂਕਿ ਸੂਬਾ ਸਰਹੰਦ ਨੂੰ ਮਾਰਿਆ। ਔਰ ਇਸੇ ਤਰ੍ਹਾਂ ਬੜੀ ਵੱਡੀ ਕੁਰਬਾਨੀ ਆ, ਔਰ ਕੁਰਬਾਨੀ ਨੂੰ ਸਿੱਖ ਕਦੇ ਭੁਲਾ ਨਹੀਂ ਸਕਦੇ।
ਮਤਲਬ ਤੁਹਾਨੂੰ ਕੀ ਲੱਗਦਾ ਵੀ ਲਾ ਲਓ ਵੀ ਜਦੋਂ ਸੂਰੀ ਦਾ ਜਿੱਦਾਂ ਕਤਲ ਹੋਇਆ ਸੀ ਨਾ, ਸੁਧੀਰ ਸੂਰੀ ਦਾ, ਉਹ ਤੇ ਚਲੋ ਬੋਲਦਾ ਹੀ ਸੀ, ਪਰ ਜਿਹੜਾ ਹੁਣ ਸੂਬੇ ਸਰਹੰਦ ਦਾ ਕਤਲ ਹੋਇਆ ਆ, ਉਹਨੇ ਕਿੰਨਾ ਮਤਲਬ ਕਤਲੋ ਗਾਰਤ ਵੀ ਕੀਤੀ, ਨਜਾਇਜ਼ ਮਾਵਾਂ ਦੇ ਪੁੱਤ ਵੀ ਮਾਰੇ ਗਏ ਉਸ ਟਾਈਮ ਤੇ, ਹਨਾ? ਤੇ ਉਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ ਜੀ, ਜ਼ਿਆਦਾ ਦੱਸਣ ਨਾਲੋਂ ਛੋਟੀ ਜਿਹੀ ਗੱਲ ਸੰਗਤਾਂ ਤੱਕ ਪਹੁੰਚਾਉਣੀ ਚਾਹੀਦੀ ਕਿ ਇੱਕ ਧੀ ਨੂੰ ਉਹ ਫੜ ਲੈਂਦਾ ਸੀ, ਉਹਨੂੰ ਨਿਰਵਸਤਰ ਨੰਗੀ ਕਰ ਦਿੰਦਾ ਸੀ ਔਰ ਨੰਗਿਆਂ ਕਰਕੇ ਥਾਣੇ ਦੇ ਵਿੱਚ ਰਾਤ ਨੂੰ ਜੋ ਕੁਝ ਹੁੰਦਾ ਸੀ, ਹਰੀਆਂ ਮਿਰਚਾਂ ਨੂੰ ਕੁੱਟ ਲੈਣਾ ਔਰ ਹਰੀਆਂ ਮਿਰਚਾਂ ਗ੍ਰਾਈਂਡ ਕਰਕੇ ਉਸ ਧੀ ਦੇ ਗੁਪਤ ਅੰਗਾਂ ਦੇ ਵਿੱਚ ਪਾਉਂਦਾ ਸੀ। ਐਡਾ ਵੱਡਾ ਜ਼ਾਲਮ ਸੀ, ਉਹਦੇ ਨਾਲ ਕਿਸੇ ਉਹਦੀ ਦੁਸ਼ਮਣੀ ਨਹੀਂ ਸੀ, ਪਰ ਉਹਨੇ ਕੌਮ ਕਰਕੇ, ਉਹਨੇ ਗੁਰੂ ਕਰਕੇ, ਕਿਉਂਕਿ ਮੱਸਾ ਰੰਗੜ ਦਾ ਸਿਰ ਲਾਹੁਣਾ ਬਹੁਤ ਜ਼ਰੂਰੀ ਸੀ। ਮੱਸੇ ਰੰਗੜ ਦਾ ਸਿਰ ਲਾਹੁਣ ਲਈ ਉਹਨਾਂ ਆਪਣੀ ਜ਼ਿੰਦਗੀ ਨਹੀਂ ਵੇਖੀ। ਅਗਲੇ ਤੁਰ ਪਏ ਦੋਵੇਂ ਸੂਰਮੇ ਔਰ ਉਹਨਾਂ ਜਾ ਕੇ ਮੱਸੇ ਰੰਗੜ ਦਾ ਸਿਰ ਲਾਹਿਆ। ਇਸ ਕਰਕੇ ਜਿਹੜਾ ਗੁਰੂ ਨਾਲ ਪਿਆਰ ਕਰਦਾ, ਜਿਹੜਾ ਕੌਮ ਨਾਲ ਪਿਆਰ ਕਰਦਾ, ਉਹ ਤੇ ਅਕਾਲ ਪੁਰਖ ਸੇਵਾ ਉਹਦੇ ਕੋਲ ਲੈ ਲੈਂਦਾ। ਔਰ ਭਾਈ ਸੰਦੀਪ ਸੰਨੀ ਨੇ ਬਹੁਤ ਵੱਡੀ ਜਿਹੜੀ ਆ ਉਹ ਕੌਮ ਦੀ ਸੇਵਾ ਕੀਤੀ ਆ ਔਰ ਕੌਮ ਦਾ ਬੱਚਾ ਬੱਚਾ ਜਿਹੜਾ ਵਾ ਉਹਨੂੰ ਸਜਦਾ ਕਰਨਾ ਚਾਹੀਦਾ ਉਹਦੇ ਪਰਿਵਾਰ ਨੂੰ, ਕਿਉਂਕਿ ਅਸੀਂ ਉਹ ਆਂਹਦੇ ਕੁੱਲਾਂ ਤਰ ਜਾਂਦੀਆਂ ਜੀ, ਕੁੱਲਾਂ ਸੂਰਮੇ ਤਾਰ ਦਿੰਦੇ ਔਰ ਸੂਰਮੇ ਵਾਲਾ ਕੰਮ ਕੀਤਾ ਔਰ ਉਹ ਕੁੱਲਾਂ ਹੀ ਤਾਰਨ ਵਾਲੀ ਗੱਲ ਹੈ ਕਿ ਅੱਜ ਉਹਦਾ ਭਰਾ ਖਲੋਤਾ ਔਰ ਸਾਰੀ ਕੌਮ ਨੂੰ ਉਹਦਾ ਸਾਥ ਦੇਣਾ ਚਾਹੀਦਾ ਜੀ।
ਧੰਨਵਾਦ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ।